ਹਾਂਜੀ, ਸ਼ੇਅਰ ਕਰ ਦਿਓ ਸਾਰੇ ਦੋਸਤਾਂ ਮਿੱਤਰਾਂ ਨੂੰ, ਬੇਨਤੀ ਆ। ਮਨੀਕਰਨ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ ਤੇ ਸਾਰੇ ਮਨੀਕਰਨ ਸਾਹਿਬ ਦੇ ਦਰਸ਼ਨ ਕਰਾਵਾਂਗੇ ਲਾਈਵ ਦੇ ਵਿੱਚ। ਤੇ ਲਾਈਵ ਨੂੰ ਕੱਟਿਓ ਨਾ, ਜੁੜ ਜਾਓ ਵੱਧ ਤੋਂ ਵੱਧ। ਆਹ ਦੇਖੋ, ਤੇ ਕੋਈ ਰੋਕ ਟੋਕ ਨਹੀਂ ਹੈਗੀ ਉਰੇ। ਦੇਖੋ ਜੀ, ਤੇ ਆ ਜਾਓ, ਤੁਹਾਨੂੰ ਮਨੀਕਰਨ ਸਾਹਿਬ ਦੇ ਕਰਾਉਣੇ ਆ ਦਰਸ਼ਨ। ਆਹ ਇੱਕ ਪੁਲ ਹੈ ਮਨੀਕਰਨ ਸਾਹਿਬ ਦਾ, ਇਹ ਤੇ ਜਿੰਦੇ ਲੱਗੇ ਹੋਏ ਨੇ ਇਸ ਤਰ੍ਹਾਂ। ਆਹ ਦੋ ਦੋ ਜਿੰਦੇ ਲੱਗੇ ਹੋਏ ਨੇ, ਤਿੰਨ ਤਿੰਨ। ਇਹ ਕਾਹਦੇ ਕਾਰਨ ਲੱਗੇ ਹੋਏ ਨੇ, ਜੇ ਕਿਸੇ ਨੂੰ ਪਤਾ ਤਾਂ ਜਰੂਰ ਕਮੈਂਟਾਂ ਦੇ ਵਿੱਚ ਦੱਸੋ। ਦੇਖੋ ਜੀ, ਜਿੰਦੇ ਲੱਗੇ ਹੋਏ। ਤੇ ਇਧਰੋਂ ਵੀ ਨਦੀ ਬਹੁਤ ਤੇਜ਼ ਆ ਗਈ। ਪਾਣੀ ਬਹੁਤ ਜ਼ਿਆਦਾ ਤੇਜ਼ ਆ। ਆਹ ਦੇਖੋ ਜੀ। ਜੁੜ ਜਾਓ ਵੱਧ ਤੋਂ ਵੱਧ ਬਾਈ ਲਾਈਵ ਨਾਲ, ਤੁਹਾਨੂੰ ਮਨੀਕਰਨ ਸਾਹਿਬ ਦੇ ਦਰਸ਼ਨ ਕਰਾਵਾਂਗੇ ਧੁਰ ਤੱਕ, ਐਂਡ ਤੱਕ। ਪਹਿਲਾਂ ਤਾਂ ਆਹ ਦੇਖੋ, ਇੱਥੇ ਜਿਹੜੇ ਇੱਥੇ ਦੇ ਗਾਈਆਂ ਢੱਠੇ ਨੇ, ਨਿੱਕੇ ਨਿੱਕੇ ਕੱਦ ਦੇ ਨੇ, 1.5-1.5 ਫੁੱਟ ਦੇ ਨੇ ਮਸਾਂ। ਤੇ ਆਜੋ, ਤੁਹਾਨੂੰ ਮਨੀਕਰਨ ਸਾਹਿਬ ਦੇ ਸਾਰੇ ਦੇ ਦਰਸ਼ਨ ਕਰਾਵਾਂਗੇ। ਇੱਕ ਆਪਾਂ ਭੁਲੇਖਾ ਕੱਢਣਾ ਉਰੇ। ਲਾਈਵ ਤਾਂ ਵੀਡੀਓ ਪਾ ਰਹੇ ਹਾਂਗੇ ਕਿਉਂਕਿ ਵੀਡੀਓ ਊਂ ਵੀ ਬਣਾਈ ਸੀ, ਫਿਰ ਕਹਿੰਦੇ ਨੇ ਐਡਿਟ ਕੀਤੀ ਹੋਈ ਆ। ਲਾਈਵ ਦੇ ਵਿੱਚ ਕੁਝ ਐਡਿਟ ਕਰਿਆ ਨਹੀਂ ਜਾਂਦਾ, ਸੇਮ ਜੋ ਚੀਜ਼ ਹੋਊ ਉਹੀ ਦਿਖਾਵਾਂਗੇ। ਉਰੇ ਤੁਹਾਨੂੰ ਵਿਖਾਵਾਂਗੇ ਆਪਾਂ ਮੰਦਰਾਂ ਦੇ ਵਿੱਚ ਪਾਣੀ ਉਬਲਦਾ, ਜਿਹੜਾ ਕਹਿੰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਣੀ ਉਬਲਦਾ। ਨਾ ਬਈ, ਇੱਥੇ ਸਾਰੀ ਧਰਤੀ ਦੇ ਵਿੱਚ ਪਾਣੀ ਉਬਲਦਾ। ਹੋਰ ਛੱਡੋ, ਜਿਹੜਾ ਪਾਈਪਾਂ ਰਾਹੀਂ, ਨਾਲੀਆਂ ਰਾਹੀਂ ਜਾਂ ਤਾਹਾਂ ਤੋਂ ਪਹਾੜਾਂ ਤੋਂ ਕਿਤੋਂ ਦੀ ਪਰਾਂ ਉਰਾਂ ਦੀ ਪਾਣੀ ਆਉਂਦਾ, ਸਾਰਾ ਪਾਣੀ ਇਹ ਉਬਲਦੀ ਆਉਂਦਾ।
ਬਹੁਤ ਜ਼ਿਆਦਾ ਗਰਮ ਆ ਉਰੇ ਮਨੀਕਰਨ ਸਾਹਿਬ ਸਾਰੀ। ਇਹ ਉਰੇ ਕੋਈ ਪਹਾੜ ਆ ਥੱਲੇ ਜਿਹੜਾ ਗਰਮ, ਜ਼ਿਆਦਾ ਗਰਮ ਹੈਗਾ। ਤੇ ਕੀ ਪਤਾ ਬਾਕੀ ਬਾਬੇ ਦੀ ਕਿਰਪਾ ਹੈਗੀ, ਬਾਬੇ ਨਾਨਕ ਦੀ ਵੀ ਕੀ ਕਿਰਪਾ ਹੈਗੀ, ਪਰ ਉਰੇ ਕਈ ਗਲਤ ਫਹਿਮੀਆਂ ਦੂਰ ਕਰਨੀਆਂ ਨੇ ਲੋਕਾਂ ਦੀਆਂ। ਵੀਡੀਓ ਨਾਲ ਬਣੇ ਰਹੋ, ਨੂੰ ਕੱਟ ਕੇ ਨਾ ਜਾਇਓ ਦੋਸਤੋ, ਕਿਉਂਕਿ ਮੇਰੀ ਮਿਹਨਤ ਕਰੀ ਬੇਕਾਰ ਜਾਊਗੀ ਜੇ ਤੁਸੀਂ ਵੀਡੀਓ ਨੂੰ ਕੱਟਤਾ। ਵੀਡੀਓ ਨੂੰ ਛੱਡ ਕੇ ਨਾ ਜਾਇਓ, ਮੇਰੀ ਮਿਹਨਤ ਕਰੀ ਬੇਕਾਰ ਜਾਊਗੀ। ਤੁਹਾਨੂੰ ਮਨੀਕਰਨ ਸਾਹਿਬ ਦਾ ਸਾਰਾ ਕੁਝ ਵਿਖਾਵਾਂਗੇ, ਠੀਕ ਆ। ਤੇ ਇੱਕ ਆਪਣੇ ਪਿੰਡਾਂ ਦੇ ਵਿੱਚ ਨਾ ਜਿਵੇਂ ਗੱਲ ਬਣਾਈ ਹੋਈ ਹੈਗੀ ਵੀ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ ਫੋਟੋ ਨਹੀਂ ਲਾਉਣੀ, ਐ ਨਹੀਂ ਕਰਨਾ। ਉਰੇ ਬਈ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਿਵ ਜੀ ਦੀ, ਪਾਰਵਤੀ ਦੀ, ਹਨੂਮਾਨ ਦੀ, ਜਿੰਨੀਆਂ ਮੂਰਤੀਆਂ ਹੁੰਦੀਆਂ ਨੇ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਦਰਬਾਰ ਸਾਹਿਬ ਦੇ ਵਿੱਚ। ਜੋਤ ਚੱਲਦੀ ਆ ਦਰਬਾਰ ਸਾਹਿਬ ਦੇ ਵਿੱਚ, ਠੀਕ ਹੈ ਜੀ। ਤੇ ਹੋਰ ਨਾਰੀਅਲ, ਪਾਣੀ, ਘੜਾ ਸਭ ਕੁਝ ਰੱਖਿਆ ਹੋਇਆ। ਜਿੰਨੇ ਆਪਣੇ ਪਿੰਡਾਂ 'ਚ ਕਹਿੰਦੇ ਨੇ ਵੀ ਆਹ ਨਾ ਕਰੋ, ਉਰੇ ਸਭ ਕੁਝ ਕਰਿਆ ਹੋਇਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆਗੇ ਪਾਣੀ ਉਬਲਦਾ ਤੇ ਕਈ ਗਲਤ ਫਹਿਮੀਆਂ ਵੀ ਦੂਰ ਕਰਾਂਗੇ। ਤੇ ਆਹ ਦੇਖੋ, ਆਹ ਆ ਗਏ ਮੰਦਿਰ। ਹੁਣ ਤੁਹਾਨੂੰ ਪਾਣੀ ਉਬਲਦਾ ਤਾਂ ਇੱਥੋਂ ਹੀ ਦਿਖਾ ਦਾਂਗੇ। ਉਰੇ ਨਾ ਇੱਕ ਮੰਦਿਰ ਬਣ ਰਹੇ ਨੇ, ਬਹੁਤ ਸੋਹਣੇ ਸੋਹਣੇ ਬਣੀ ਜਾਂਦੇ ਨੇ, ਪੁਰਾਣੇ ਨੇ ਊਂ ਤਾਂ। ਆਹ ਦੇਖੋ, ਆਹ ਲੱਕੜ ਦਾ ਬਣਾਇਆ ਇਹਨਾਂ ਨੇ, ਕਿੰਨਾ ਸੋਹਣੀ ਚੀਜ਼ ਬਣਾਈ ਆ ਲੱਕੜ ਦੀ। ਦੇਖੋ ਕਿੰਨਾ ਸੋਹਣੀ ਬਣਾਈ ਆ ਚੀਜ਼ ਲੱਕੜ ਦੀ। ਤੇ ਇੱਧਰ ਲੱਕੜ ਦਾ ਮੰਦਿਰ ਤਿਆਰ ਕਰੀ ਜਾਂਦੇ ਨੇ, ਸਾਰਾ ਲੱਕੜ ਦਾ ਮੰਦਿਰ ਤਿਆਰ ਹੋਊਗਾ ਆਹ ਅੰਦਰੋਂ ਸਾਰਾ। ਤੇ ਆਹ ਆ ਗਈ ਲੋਕੇਸ਼ਨ ਪਹਾੜਾਂ ਦੀ ਮਗਰ। ਤੇ ਉਹ ਸਾਹਮਣੇ ਮੰਦਿਰ ਦੇਖ ਰਹੇ ਹੋ, ਆਹ ਸਾਹਮਣੇ। ਆਪਣੇ ਤਾਂ ਛੱਤ ਦੇ ਉੱਪਰ ਸੌ ਕੁਝ ਪਾਉਣਾ ਪੈਂਦਾ, ਤੇ ਇਹਨਾਂ ਨੇ ਛੱਤ ਦੇ ਉੱਤੇ ਨਾ ਇੱਕ ਨਿੱਕੇ ਨਿੱਕੇ ਪੀਸ ਜਿਹੇ ਧਰੇ ਹੋਏ ਹੈਗੇ, ਛੋਟੇ ਛੋਟੇ ਟੋਟੇ ਜਿਹੇ ਕਰਕੇ। ਲਾਈਵ ਛੱਡ ਕੇ ਨਾ ਜਾਇਓ ਬਾਈ, ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਬਹੁਤ ਚੀਜ਼ਾਂ ਮਿਸ ਕਰ ਜਾਓਗੇ ਜੇ ਤੁਸੀਂ ਲਾਈਵ ਛੱਡਤਾ। ਆਹ ਦੇਖੋ ਤਾਂ ਆਹ ਛੱਤ ਦੇ ਉੱਪਰ ਨਿੱਕੇ ਨਿੱਕੇ ਟੋਟੇ ਨਹੀਂ ਦੀਂਹਦੇ? ਇਹ ਕਮਾਲ ਦੀ ਚੀਜ਼ ਆ ਵੀ ਐਂ ਧਰੇ ਹੋਏ ਨੇ ਇਹ, ਕੋਈ ਬੰਨੇ ਨਹੀਂ ਹੋਏ, ਕੋਈ ਡਿੱਗਦੇ ਨਹੀਂ ਹਨੇਰੀ ਨਾਲ। ਤੇ ਹੁਣ ਤੁਹਾਨੂੰ ਦਿਖਾਉਣੇ ਆ ਪਾਣੀ ਉਬਲਦਾ ਮੰਦਿਰ ਦੇ ਵਿੱਚ। ਮਨੀਕਰਨ ਸਾਹਿਬ ਆਏ ਹੋਏ ਆ ਆਪਾਂ। ਤੇ ਨਾਲੇ ਤੁਹਾਡੀ ਇੱਕ ਗਲਤਫਹਿਮੀ ਹੋਰ ਪੂਰੀ ਜਿਹੜੀ ਪਾਈ ਹੋਈ ਆ, ਉਹ ਵਹਿਮ ਦੂਰ ਕਰਦਾ ਮੈਂ ਵੀ ਜਿਹੜਾ ਕਹਿੰਦੇ ਨੇ ਹਿਮਾਚਲ ਦੇ ਵਿੱਚ ਜਾਓ ਨਾ ਜੀ, ਉੱਥੇ ਬਹੁਤ ਕੁਝ ਹੋ ਰਿਹਾ, ਲੜਾਈ ਝਗੜੇ, ਪੰਜਾਬੀਆਂ ਨੂੰ ਰੋਕ ਰਹੇ ਨੇ। ਕੋਈ ਨਹੀਂ ਰੋਕਦਾ ਹੈਗਾ, ਸਭ ਗਲਤ ਗੱਲਾਂ ਨੇ। ਇੱਕ ਮੱਛੀ ਪੂਰੇ ਤਲਾਬ ਨੂੰ ਗੰਦਾ ਨਹੀਂ ਕਰ ਸਕਦੀ ਹੁੰਦੀ। ਕੁਝ ਨਾ ਕੁਝ ਅੰਤਰ ਇੱਧਰ ਮਾੜੇ ਹੁੰਦੇ ਨੇ, ਆਪਣੇ ਵੀ ਮਾੜੇ ਹੋਣਗੇ ਵਿੱਚ। ਤੇ ਤੁਸੀਂ ਆਓ, ਘੁੰਮੋ ਫਿਰੋ ਜਿੱਥੇ ਮਰਜ਼ੀ, ਤੁਹਾਨੂੰ ਕੋਈ ਨਹੀਂ ਰੋਕਦਾ। ਤੇ ਆ ਜਾਓ, ਹੁਣ ਤੁਹਾਨੂੰ ਵਿਖਾਉਣਾ ਆ ਮੰਦਿਰ ਦੇ ਵਿੱਚ ਜਗ੍ਹਾ ਬਣੀ ਹੋਈ, ਪਾਣੀ ਉਬਲਦਾ, ਦੇਖੋ ਭਾਫਾਂ ਨਿਕਲਦੀਆਂ। ਦੇਖੋ ਇਹ ਆ ਦੇਖੋ, ਦੇਖੋ ਆਹ ਦੇ ਆਲੂ ਧਰੇ ਪਏ ਨੇ ਵਿੱਚ। ਮਨੀਕਰਨ ਸਾਹਿਬ ਹੈ ਜੀ ਇਹ, ਮੰਦਿਰ 'ਚ ਪਾਣੀ ਉਬਲ ਰਿਹਾ, ਆਲੂ ਧਰੇ ਪਏ ਨੇ, ਆਲੂ ਵੀ ਉਹ ਹੋਣਗੇ। ਤੇ ਉਹ ਸਾਹਮਣੇ ਉਹਦੇ ਵਿੱਚ ਵੀ ਆਲੂ ਧਰੇ ਪਏ ਨੇ, ਠੀਕ ਆ, ਚੌਲ ਧਰੇ ਪਏ ਨੇ ਆ ਬੰਨ੍ਹ ਕੇ ਛੋਟੀਆਂ ਛੋਟੀਆਂ ਗਠੜੀਆਂ ਜਿਹੀਆਂ 'ਚ। ਹੁਣ ਤੁਹਾਨੂੰ ਅੰਦਰ ਮੰਦਿਰ ਦੇ ਵਿੱਚ ਦਿਖਾਵਾਂਗੇ, ਵੱਡਾ ਮੰਦਿਰ ਆ ਇੱਕ ਅੰਦਰ ਜਿਹੜਾ ਗੁਰਦੁਆਰੇ ਸਾਹਿਬ ਦੇ ਨਾਲ ਹੀ ਜੁਆਇੰਟ ਹੈ, ਸ਼ਿਵ ਜੀ ਦਾ ਮੰਦਿਰ ਆ ਉਹ। ਤੇ 5 ਕੁ ਮਿੰਟ, 3 ਕੁ ਮਿੰਟ ਲੱਗਣਗੇ ਆ, ਦੋ ਇੱਕ ਬੀਹੀ ਲੰਘ ਕੇ ਜਾਣਾ ਪਊ, ਉਦੋਂ ਆ ਗੁਰਦੁਆਰਾ ਸਾਹਿਬ ਆ ਜਾਊਗਾ। ਤੇ ਪਰ ਲਾਈਵ ਕੱਟ ਕੇ ਨਾ ਜਾਇਓ ਦੋਸਤੋ, ਸਾਰਿਆਂ ਨੂੰ ਬੇਨਤੀ ਆ। ਤੇ ਦੂਜੀ ਬੇਨਤੀ ਮੈਂ ਇਹ ਕਰਦਾ ਬਾਈ ਯਾਰ, ਮੈਂ ਮਿਹਨਤ ਇੰਨੀ ਕਰਦਾ ਤੁਹਾਡੇ ਖਾਤਰ, ਤੁਸੀਂ ਇਹਨੂੰ ਸ਼ੇਅਰ ਵੀ ਕਰ ਦਿਆ ਕਰੋ। ਆਪਣਾ ਜਿਹੜਾ Desi Jatt ਚੈਨਲ ਤੁਸੀਂ ਇਹ 'ਤੇ ਦੇਖ ਰਹੇ ਹੋ YouTube ਦੇ ਉੱਪਰ, ਇਹੀ ਸੇਮ Desi Jatt ਆਪਣਾ ਪੇਜ ਬਣਿਆ ਹੋਇਆ ਤੇ ਫੇਸਬੁੱਕ ਦੇ ਉੱਪਰ ਇਹੀ ਨਾਂ ਹੈਗਾ, ਤੁਸੀਂ ਸਰਚ ਕਰ ਸਕਦੇ ਹੋ। ਤੇ ਉਹਦੇ ਉੱਪਰ ਵੀ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਪਾਉਣੇ ਆਪਾਂ ਤੇ ਜਾਣਕਾਰੀ ਵਾਲੀਆਂ ਵੀਡੀਓ ਨੇ ਉਹਦੇ ਉੱਤੇ ਪਾਈਆਂ ਹੋਈਆਂ, ਤੁਸੀਂ ਕੱਢ ਕੇ ਦੇਖ ਸਕਦੇ ਹੋ, ਫੋਲੋ ਵੀ ਕਰ ਲਿਓ। ਤੇ ਉਹਦੇ 'ਤੇ ਥੋੜ੍ਹਾ ਆਸਾਨੀ ਨਾਲ ਵੀਡੀਓ ਚੜ੍ਹ ਜਾਂਦੀ ਹੈ, YouTube 'ਤੇ ਛੇਤੀ ਵੀਡੀਓ ਨਹੀਂ ਚੜ੍ਹਦੀ ਹੈਗੀ, ਅਪਲੋਡ ਹੋਣ 'ਤੇ ਟਾਈਮ ਲੈ ਲੈਂਦੀ ਹੈ, ਇਸ ਲਈ ਮੈਂ ਲਾਈਵ ਚਲਾਤਾ ਇੱਥੇ। ਤੇ ਲਾਈਵ ਚੱਲੂ ਆਪਣਾ ਅੱਧੇ ਪੌਣੇ ਘੰਟੇ ਦਾ, ਤੁਹਾਨੂੰ ਸਾਰੇ ਦਰਸ਼ਨ ਕਰਾ ਦਾਂਗੇ, ਪਰ ਕੱਟਿਓ ਨਾ। ਪਰ ਹਾਂ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਆ, ਆਹ ਚੀਜ਼ ਦਾ ਜ਼ਰੂਰ ਭੁਲੇਖਾ ਦੂਰ ਹੋ ਗਿਆ। ਉਹੀ ਗੁਰਦੁਆਰਿਆਂ 'ਚ ਲੜੀ ਜਾਂਦੇ ਨੇ, ਫੋਟੋ ਨਾ ਲਾਓ ਜੀ, ਐਂ ਨਾ ਕਰੋ ਜੀ। ਉਰੇ ਐਡੇ ਵੱਡੇ ਧਾਮ 'ਤੇ ਵੀ ਫੋਟੋਆਂ ਲੱਗੀਆਂ ਹੋਈਆਂ ਨੇਗੀਆਂ, ਸਭ ਕੁਝ ਲੱਗਿਆ ਹੋਇਆ ਹੈ। ਕਹਿੰਦੇ ਇੱਕੋ ਹੀ ਧਰਮ ਹੈ, ਮੰਨਦੇ ਨਹੀਂ, ਕਹਿੰਦੇ ਅਸੀਂ ਵਹਿਮ ਹੀ ਨਹੀਂ ਕਰਦੇ। ਉਰੇ ਮੈਂ ਕਈਆਂ ਨੂੰ ਪੁੱਛ ਲਿਆ ਤੇ ਬਾਕੀ ਸਿਰੇ ਤੁਹਾਨੂੰ ਆਹ ਦਿਖਾ ਦਿੰਦਾ ਮੈਂ। ਤੇ ਇੱਕ ਵਾਰੀ ਇੱਥੇ ਬਸ ਆਹ ਗਾਹਾਂ ਮੁੜ ਕੇ ਬਾਜ਼ਾਰ ਦੇਖੋ ਕਿੰਨਾ ਸੋਹਣਾ ਆ, ਮੰਦਿਰ ਆ ਜੂਗਾ। ਹਾਂ, ਤੇ ਲਾਈਵ ਛੱਡ ਕੇ ਨਾ ਜਾਇਓ ਬਾਈ, ਕਿਉਂਕਿ ਤੁਹਾਨੂੰ ਜਦੋਂ ਤੁਸੀਂ ਦੇਖਦੇ ਹੋ ਤਾਂ ਹੀ ਹੌਸਲਾ ਪੈਂਦਾ। ਤੇ ਆ ਤੁਹਾਨੂੰ ਵਿਖਾਉਣੇ ਆਗੇ, ਬਸ ਆ ਗਾਹਾਂ ਮੰਦਿਰ ਆ ਗਿਆ ਸਾਹਮਣੇ। ਸਵੇਰ ਦਾ ਟਾਈਮ ਆ, 8:43 ਹੋ ਗਏ। ਲੋਕੀ ਆ ਰਹੇ ਨੇ ਮੱਥਾ ਟੇਕ ਕੇ। ਤੇ ਲਾਈਵ ਨੂੰ ਕੱਟ ਕੇ ਨਾ ਜਾਇਓ। ਮਨੀਕਰਨ ਸਾਹਿਬ ਤੁਹਾਨੂੰ ਮੰਦਿਰ ਦੇ ਵਿੱਚ ਪਾਣੀ ਉਬਲਦਾ ਸਾਰਾ, ਹੋਰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਆਜੇ ਇੱਥੋਂ ਮੁੜਨਾ ਆਪਾਂ ਨੇ, ਇੱਧਰ ਮੁੜਨ ਸਾਰ ਮੰਦਿਰ ਹੈਗਾ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਵੀਡੀਓ ਨੂੰ। ਸਾਰਿਆਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਯਾਰ, ਮੈਂ ਇੰਨੀ ਮਿਹਨਤ ਕਰਦਾ ਤੁਹਾਡੀ ਖਾਤਰ ਬਾਈ, ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਯਾਰ।
ਬਸ ਆਹ ਆ ਗਿਆ ਸਾਹਮਣੇ, ਪਹੁੰਚਣ ਵਾਲੇ ਆ ਆਪਾਂ। ਇਹ ਆ ਗਿਆ ਬਾਈ ਮੰਦਿਰ ਸਾਹਮਣੇ, ਤੇ ਇੱਥੇ ਆਪਾਂ ਕੱਢਾਂਗੇ ਜੋੜੇ, ਜੋੜੇ ਉਤਾਰ ਕੇ ਤੁਹਾਨੂੰ ਦਿਖਾਵਾਂਗੇ। ਕਈ ਚੀਜ਼ਾਂ ਵੇਖਣ ਵਾਲੀਆਂ ਹੋਣਗੀਆਂ, ਤੁਸੀਂ ਹੈਰਾਨ ਰਹਿ ਜਾਓਗੇ ਵੀ ਹਾਂ ਯਾਰ ਆਪਾਂ ਤਾਂ ਊਂ ਹੀ ਭੁਲੇਖਿਆਂ 'ਚ ਤੁਰੇ ਫਿਰਦੇ ਆਂਗੇ। ਪਰ ਜਦੋਂ ਜਾਓਗੇ ਲਾਈਵ ਛੱਡ ਕੇ ਸ਼ੇਅਰ ਜ਼ਰੂਰ ਕਰਕੇ ਜਾਇਓ। ਇੰਨੀ ਕੁ ਬਾਈ ਬਣ ਕੇ ਦੇਖੋ, ਤੁਸੀਂ ਇਕੱਲਾ ਇੱਕ ਬਟਨ ਹੀ ਨੱਪਣਾ ਹਨਾ, ਇੰਨੇ ਕੰਮ ਨਾਲ ਮੇਰਾ ਭਲਾ ਹੋ ਜਾਣਾ। ਆ ਗਿਆ ਮੰਦਿਰ, ਭੀੜ ਬਹੁਤ ਜ਼ਿਆਦਾ ਉਰੇ। ਆ ਗਿਆ ਇੱਧਰ ਸ਼ਿਵ ਜੀ ਦਾ ਮੰਦਿਰ ਆ, ਉੱਧਰ ਗੁਰਦੁਆਰਾ ਨਾਲ।
ਆ ਬੈਗ ਰੱਖ ਕੇ ਆਨੇ, ਠੀਕ ਹੈ, ਬੈਗ ਰੱਖ।
ਤੇ ਰੌਲਾ ਬਹੁਤ ਜ਼ਿਆਦਾ ਪੈ ਰਿਹਾ।
मैडम जी, आप ही ले लो, आज सोमवार है मैडम।
ਆਹ ਦੇਖੋ, ਇੱਥੇ ਜੋੜੇ ਉਤਾਰ ਦਈਏ। ਆਹ ਉਰੇ ਜੋੜੇ ਲਾ ਦਈਏ ਤੇ ਆਹ ਆ ਗਏ। ਲਾਈਵ ਨੂੰ ਪੂਰਾ ਦੇਖਿਓ ਹੁਣ ਧਿਆਨ ਨਾਲ। ਹੁਣ ਆ ਨਾ ਉਹ ਸਾਹਮਣੇ ਤਾਂ ਉਬਲ ਰਿਹਾ ਪਾਣੀ। ਉਰੇ ਠੱਗੀਆਂ ਵੀ ਹੁੰਦੀਆਂ ਨੇਗੀਆਂ, ਲੋਕ ਪਖੰਡਬਾਜ਼ ਵੀ ਆ ਜਾਂਦੇ ਨੇ, ਥੋੜ੍ਹਾ ਜਿਹਾ ਵਹਿਮ 'ਚ ਪੈ ਜਾਂਦੇ ਨੇ, ਲੋਕਾਂ ਨੂੰ ਪਾ ਲੈਂਦੇ ਨੇ। ਤੇ ਊਂ ਤੁਸੀਂ ਐਂ ਦੇਖਿਓ ਵੀ ਉਹ ਸਾਹਮਣੇ ਸ਼ਿਵ ਜੀ ਦੀ ਮੂਰਤੀ ਲੱਗੀ ਆ ਬਹੁਤ ਵੱਡੀ। ਦੇਖੋ, ਉੱਥੇ ਪਾਣੀ ਉਬਲ ਰਿਹਾ ਇੱਕ ਜਗ੍ਹਾ ਤਾਂ, ਇੱਕ ਜਗ੍ਹਾ ਪਾਣੀ ਇੱਧਰ ਉਬਲ ਰਿਹਾ। ਆਹ ਆਲੇ ਦੁਆਲੇ ਗੋਲ ਘੁੰਡਰ ਮਾਰਿਆ ਹੋਇਆ ਜਿੱਥੇ। ਹੁਣ ਇੱਥੇ ਤਾਂ ਬੰਦੇ ਘੱਟ ਨੇ, ਰਾਤ ਨੂੰ ਇੱਕ ਬੰਦਾ ਆਊਗਾ ਉਰੇ ਤੇ ਉਹ ਆ ਬੈਠਾ ਆ ਗਿਆ। ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ। ਆ ਬੈਠਾ, ਇਹ ਥੈਲੀਆਂ ਦਿੰਦਾ 20 ਰੁਪਈਆਂ ਦੀਆਂ। ਇਹ ਥੈਲੀ ਦਾ ਕੰਮ ਹੈ, ਉਰੇ ਲੋਕ ਲਿਆ ਕੇ ਇਹਦੇ 'ਚ ਲਮਕਾ ਲੈਂਦੇ ਨੇ, ਜਿਵੇਂ ਆਹ ਲਮਕਾਈ ਬੈਠੀ ਹੈ ਮਾਈ ਤੇ ਦੇ ਵੀ ਇਹਦੇ ਵਿੱਚ ਪੱਕ ਜੂ ਪਾਣੀ ਉਬਲਦੇ 'ਚ, ਇੱਥੇ ਪੱਕ ਜੂ ਤੇ ਪੈਸੇ ਪੈਸੇ ਡਿੱਗੇ ਪਏ ਨੇ ਲੋਕਾਂ ਦੇ, ਵੀ ਉਦੋਂ ਬਾਅਦ ਖਾਵਾਂਗੇ ਵੀ ਪ੍ਰਸਾਦ ਆ। ਪਰ ਮੇਨ ਗੱਲ ਮੈਂ ਤੁਹਾਨੂੰ ਐਂ ਦਿਖਾਉਣਾ ਵੀ ਯਾਰ ਜਦੋਂ ਇਹਦੇ ਵਿੱਚ ਮਟਕੇ ਰੱਖੇ ਜਾਂਦੇ ਨੇ ਚੌਲ ਚਣੇ, ਆ ਦੇਖੋ ਆਹ ਤਿਆਰ ਹੋਊਗਾ, ਉਹ ਲੰਗਰ ਤਿਆਰ ਹੋ ਰਿਹਾ ਹੈ, ਆਪਾਂ ਲੰਗਰ ਛਕਾਂਗੇ। ਉਹ ਲੰਗਰ ਕੱਢੀ ਜਾਂਦੇ ਨੇ ਉਧਰ ਸਾਹਮਣੇ। ਵੀ ਫਿਰ ਆਹ ਚੀਜ਼ਾਂ ਦਾ ਕੀ ਮਤਲਬ ਰਹਿ ਜਾਂਦਾ? ਮਤਲਬ ਇਹ ਇੱਕ ਵਹਿਮ ਆ, ਬਾਕੀ ਇਹ ਬਾਹਲੀ ਵੱਡੀ ਗੱਲ ਨਹੀਂ ਹੈਗੀ ਵੀ ਲੰਗਰ ਦੇ ਵਿੱਚ ਜਦੋਂ ਪ੍ਰਸ਼ਾਦਾ ਛਕ ਲਿਆ ਤਾਂ ਇੱਕ ਭੋਗ ਹੀ ਹੋ ਜਾਂਦਾ। ਦੇਖੋ ਆਹ ਰੱਖੇ ਹੋਏ ਲੰਗਰ ਪੱਕਦਾ ਇੱਥੇ ਗਰਮ ਪਾਣੀ ਦੇ ਵਿੱਚ ਉਬਲ ਉਬਲ ਕੇ। ਆਹ ਮਟਕਿਆਂ ਦੇ ਵਿੱਚ ਚੌਲ ਉਬਲੀ ਜਾਂਦੇ ਨੇ, ਚਣੇ ਉਬਲੀ ਜਾਂਦੇ ਨੇ। ਤੇ ਵੀ ਆਹ ਦੇਖੋ, ਤੇ ਹੁਣ ਤੁਸੀਂ ਇਹ ਚੀਜ਼ ਦੇਖ ਲਈ ਵੀ ਮੰਦਿਰ ਦੇ ਵਿੱਚ ਵੀ ਪਾਣੀ ਉਬਲਦਾ ਹੈ।
ਤੇ ਸਰੋਵਰ ਦੇ ਵਿੱਚ ਵੀ ਪਾਣੀ ਉੱਬਲਦਾ ਗੁਰਦੁਆਰਾ ਸਾਹਿਬ ਦੇ। ਤੇ ਇੱਧਰ ਇੱਕ ਮੰਦਿਰ ਦਾ ਤਲਾਬ ਬਣਿਆ ਹੋਇਆ ਛੋਟਾ ਜਿਹਾ, ਉਹਦੇ ਵਿੱਚ ਵੀ ਪਾਣੀ ਉੱਬਲਦਾ। ਦੇਖੋ, ਦੇਖੋ ਜੀ, ਉੱਧਰ ਨਹਾ ਰਹੇ ਨੇ ਬਾਬੇ। ਤੇ ਆਜੋ ਹੁਣ ਤੁਹਾਨੂੰ ਆਹ ਲੱਗਿਆ ਹੋਇਆ, ਜਿਵੇਂ ਆਪਣੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਉਵੇਂ ਨਿਸ਼ਾਨੀ ਇਹਨਾਂ ਦੀ ਲੱਗੀ ਹੋਈ ਆਪਦੀ। ਤੇ ਉਹ ਸਾਹਮਣੇ ਇੱਕ ਨਾ ਵੀਡੀਓ ਦਿਖਾਉਣਾ ਮੈਂ ਤੁਹਾਨੂੰ ਜ਼ੂਮ ਕਰਕੇ। ਆਹ ਗਊ ਮਾਤਾ ਦੀ ਮੂਰਤੀ, ਇਹਦੇ ਕੰਨ 'ਚ ਕੁਝ ਕਹਿ ਕੇ ਜਾਂਦੇ ਨੇ, ਇਹ ਨਹੀਂ ਪਤਾ ਵੀ ਕੀ ਕਹਿੰਦੇ ਨੇ। ਜਾਊਗਾ ਤੇ ਉਹ ਜਵਾਕ ਲੱਗ ਗਿਆ। ਜੇ ਕਿਸੇ ਨੂੰ ਪਤਾ ਇਹ ਵੀ ਦੱਸਿਓ। ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਸਤਿ ਸ੍ਰੀ ਅਕਾਲ ਜੀ।
ਨਹੀਂ ਲੈਣਾ ਅੱਗੇ, ਨਹੀਂ ਲੈਣਾ।
ਅੱਗੇ ਵੀਡੀਓ ਪਾਵਾਂਗੇ ਸਾਰੀਆਂ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਸ਼ੇਅਰ ਕਰ ਦਿਓ। ਅੱਗੇ ਹੋਰ ਲਾਈਵ ਪਾਉਣੇ ਆ, ਵੱਡਾ ਹੋ ਜਾਊਗਾ, ਬੈਟਰੀ ਲੋ ਹੋ ਗਈ ਥੋੜੀ ਜੀ।